ਹਾਂਜੀ ਦੋਸਤੋ, ਪਹੁੰਚ ਗਏ ਹਾਂ ਕਿਸਾਨ ਮੇਲੇ ਵਿੱਚ। ਆਪ ਸਭ ਦਾ ਹਾਰਦਿਕ ਸਵਾਗਤ ਹੈ। ਤੇ ਇੱਥੇ ਅਚਾਰ ਅਤੇ ਮੁਰੱਬੇ ਦੀਆਂ ਸਾਰੀਆਂ ਵੈਰਾਈਟੀਆਂ ਮਿਲਦੀਆਂ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਵੇਖ ਰਹੇ ਹੋ ਨਾ, ਆਹ ਦੇਖ ਸਕਦੇ ਹੋ ਤੁਸੀਂ। ਇਹਨਾਂ ਦਾ ਜਿਹੜੀ ਕਿ ਅਚਾਰ ਬਹੁਤ ਹੀ ਵਧੀਆ ਕੁਆਲਿਟੀ ਦਾ ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ, ਹੈ ਨਾ। ਹਾਂਜੀ ਦੋਸਤੋ, ਪਹੁੰਚੇ ਹੋਏ ਅੱਜ ਮੇਲੇ ਦੇ ਵਿੱਚ ਲੁਧਿਆਣੇ ਸ਼ਹਿਰ ਦੇ ਵਿੱਚ, ਜਿੱਥੇ ਕਿ ਯੂਨੀਵਰਸਿਟੀ ਵਿੱਚ ਮੇਲਾ ਲੱਗਿਆ ਹੋਇਆ ਤੇ ਇੱਥੇ ਅਚਾਰ ਪਏ ਨੇ ਬਹੁਤ ਹੀ ਅਲੱਗ-ਅਲੱਗ ਵੈਰਾਈਟੀ ਦੇ। ਇੱਥੇ ਇਹ ਹੱਥੀਂ ਤਿਆਰ ਕੀਤੇ ਹੋਏ ਨੇ ਅਚਾਰ, ਇਹ ਦਿਖਾ ਰਿਹਾ ਤੁਹਾਨੂੰ। ਆਹ ਦੇਖੋ, ਕਈ ਵੈਰਾਈਟੀਆਂ ਨੇ, ਜਿਵੇਂ ਮਿਕਸ ਅਚਾਰ ਹੋ ਗਿਆ, ਕੋਈ ਅੰਬ ਦਾ ਅਚਾਰ ਹੋ ਗਿਆ, ਕੋਈ ਲਸਣ ਦਾ ਅਚਾਰ ਹੋ ਗਿਆ। ਆਹ ਦੇਖੋ, ਹੈਂ, ਆਹ ਦਿਖਾ ਰਿਹਾ ਤੁਹਾਨੂੰ ਅੱਗੇ। ਇਹ ਹੈਗੇ ਲਸਣ ਦਾ ਅਚਾਰ। ਤੇ ਬਾਕੀ ਅੱਛਾ ਜੀ, ਇਹ ਸ਼ਹਿਦ ਵਿੱਚ ਮੁਰੱਬਾ ਜੀ ਇਹ।
ਮੁਰੱਬਾ ਬਾਈ ਸ਼ਹਿਦ ਵਿੱਚ। ਸ਼ਹਿਦ ਵਿੱਚ।
ਹਾਂਜੀ, ਇਹ ਲਸਣ ਹੈ ਜੀ, ਇਹ ਵੀ ਸ਼ਹਿਦ ਵਿੱਚ ਹੈ ਜੀ। ਅੱਛਾ ਜੀ, ਇਹ ਸ਼ਹਿਦ ਵਿੱਚ ਤਿਆਰ ਹੋਇਆ ਵਾ ਕੋਈ ਹੋਰ। ਦੇਖੋ ਕਿੰਨੇ ਵਧੀਆ। ਇਹ ਜਿਹੜਾ ਸ਼ਹਿਦ ਹੈ ਜੀ, ਬਾਪੂ ਜੀ, ਤੁਸੀਂ ਆਪ ਤਿਆਰ ਕਰਦੇ ਹੋ?
ਆਪਣਾ ਫਾਰਮ ਆ ਜੀ ਸ਼ਹਿਦ ਦਾ।
ਅੱਛਾ, ਕਿਹੜੀ ਜਗ੍ਹਾ ਜੀ?
ਆਪਣਾ ਪਿੰਡ ਦੇਤਵਾਲਾ ਜੀ।
ਇਹ ਕਿਹੜੇ ਜ਼ਿਲ੍ਹੇ 'ਚ ਪੈ ਜਾਂਦਾ ਜੀ ਇਹ?
ਲੁਧਿਆਣਾ ਡਿਸਟ੍ਰਿਕਟ।
ਅੱਛਾ, ਲੁਧਿਆਣਾ ਡਿਸਟ੍ਰਿਕਟ, ਦੇਤਵਾਲ ਪਿੰਡ ਆ ਤੁਹਾਡਾ। ਤੇ ਕੀ ਕੀ ਕੰਮ ਕਰਦੇ ਹੋ ਅਚਾਰ ਤੇ ਨਾਲ?
ਅਚਾਰ ਆ, ਮਧੂ ਮੱਖੀਆਂ ਦਾ ਆਪਣਾ ਫਾਰਮ ਆ ਜੀ।
ਅੱਛਾ ਜੀ।
ਬਾਕੀ ਅਚਾਰ, ਮੁਰੱਬੇ, ਸਾਰਾ ਪ੍ਰੋਡਕਟ ਤਿਆਰ ਕਰਦੇ ਆ ਜੀ। ਲਓ ਵੀਰੇ।
ਹਾਂਜੀ, ਹਾਂਜੀ। ਇਹ ਕਿਹੜੇ ਕਿਹੜੇ ਅਚਾਰ ਤਿਆਰ ਕਰਦੇ ਹੋ ਬਾਪੂ ਜੀ ਤੁਸੀਂ?
ਅਚਾਰ ਆਪਣੇ ਕੋਲ ਅੰਬ ਆ, ਨਿੰਬੂ, ਮਿਰਚਾਂ, 15-20 ਕਿਸਮ ਦੇ ਅਚਾਰ ਆ ਜੀ।
ਆਹ ਦੇਖੋ, ਤੁਸੀਂ ਦੇਖ ਸਕਦੇ ਹੋ।
ਹਲਦੀ, ਮਿਰਚ, ਸਾਰਾ ਕੁਝ ਤਿਆਰ ਕੀਤਾ ਆਪਣਾ ਆਪਦਾ ਜੀ।
ਕਈ ਤਰ੍ਹਾਂ ਦੇ, ਜਿਵੇਂ ਆਹ ਢਿਊਂ ਦਾ ਅਚਾਰ ਹੋ ਗਿਆ, ਡੇਲਿਆਂ ਦਾ ਅਚਾਰ ਹੋ ਗਿਆ, ਅਦਰਕ ਦਾ, ਹੋਰ ਕਿਹੜੀ ਕਿਹੜੀ ਵੈਰਾਈਟੀ ਹੈ ਜੀ?
ਕੋਈ ਨਹੀਂ, welcome.
ਆਹ ਦੇਖੋ ਦਰਸ਼ਕ ਵੀਰ ਕਿੰਨੇ ਖੜੇ ਨੇ, ਕਿੰਨੇ ਖਰੀਦਣ ਵਾਲੇ ਨੇ, ਹੈਂ, ਕਿੰਨੇ।
ਡੇਲੇ ਹੋ ਗਏ ਅੱਧਾ ਕਿਲੋ, ਹਾਂਜੀ।
ਇਹ ਹੈ ਨਾ ਵੀ।
ਹੋ ਗਿਆ ਜੀ।
ਹਾਂਜੀ। ਮਾੜੇ ਤੁਸੀਂ ਵੀ ਦੱਸ ਦਿਓ ਕਿਹੜੇ ਕਿਹੜੇ ਨਾਮ ਨੇ ਜੀ ਅਚਾਰ ਦੇ, ਕਿਹੜੇ ਕਿਹੜੇ ਤਿਆਰ ਕਰਦੇ ਤੁਸੀਂ?
ਸਾਰੇ ਹੋ ਗਏ, ਡੇਲਿਆਂ ਦਾ ਅਚਾਰ ਆ ਜੀ, ਅਦਰਕ ਦਾ ਅਚਾਰ ਆ, ਔਲਿਆਂ ਦਾ ਅਚਾਰ ਆ, ਹਾਂਜੀ। ਔਲੇ ਦਾ ਮੁਰੱਬਾ ਵਾ, ਔਲੇ ਦੀ ਚਟਣੀ ਆ।
ਅਦਰਕ ਹੈਗਾ ਅੱਧਾ ਕਿਲੋ?
ਹਾਂਜੀ, ਅਦਰਕ ਅੱਧਾ ਕਿਲੋ।
ਅੱਛਾ ਜੀ, ਬਾਪੂ ਜੀ, ਤੁਹਾਡਾ ਨਾਮ ਕੀ ਹੈ, ਸ਼ੁਭ ਨਾਮ ਜੀ?
ਕਿਹੜਾ ਲਿਆ ਜੀ? ਜਗਤਾਰ ਸਿੰਘ।
ਜਗਤਾਰ ਸਿੰਘ ਜੀ, ਤੁਹਾਡਾ ਮੋਬਾਈਲ ਨੰਬਰ ਵੀ ਦੱਸ ਦਿਓ ਜੀ ਕਿਸੇ ਨੇ।
9416650818।
ਹਾਂਜੀ ਹਾਂ, ਤੁਹਾਡੇ ਨਾਲ ਕੰਟੈਕਟ ਕਰਕੇ ਆ ਸਕਦੇ ਨੇ, ਕਿਸੇ ਨੇ ਖਰੀਦਣਾ ਹੋਵੇ।
ਹਾਂਜੀ, ਹਾਂਜੀ।
ਤੁਸੀਂ ਆਨਲਾਈਨ ਵੀ ਕਰ ਦਿੰਦੇ ਹੋ ਜੀ?
ਆਨਲਾਈਨ ਵੀ ਕਰ ਦਿੰਦੇ।
ਅੱਛਾ ਜੀ, ਕਿਸੇ ਨੇ ਹਾਂਜੀ ਹਾਂ।
ਹੋਮ ਡਿਲੀਵਰੀ। ਹੋਮ ਡਿਲੀਵਰੀ ਕਰ ਦਿੰਦੇ ਆ।
ਠੀਕ ਆ ਜੀ।
ਹਾਂਜੀ।
ਫਿਰ ਉਹ ਪੇਜ ਵੀ ਦੱਸ ਦਿਓ ਤੁਸੀਂ ਆਪਣਾ ਜੀ ਕੋਈ, ਜਿਹਦੇ ਪਰ ਉਹ ਆਨਲਾਈਨ ਡਿਲੀਵਰੀ ਕਰਦੇ ਹੋ।
ਆਨਲਾਈਨ ਤਾਂ ਜੇ ਕੋਈ ਭੇਜਦਾ, ਐਡਰੈਸ ਭੇਜਦਾ, ਉਹ ਤੇ ਦੇ ਦਿੰਦੇ ਆ ਜੀ, ਭੇਜ ਦਿੰਦੇ ਆ।
ਠੀਕ ਆ ਜੀ, ਉਸੇ ਤੇ ਭੇਜ ਦਿੰਦੇ ਹੋ ਪੈਸੇ, ਜਿਵੇਂ ਕਿ ਇਹਨਾਂ ਨੂੰ ਸੈਂਡ ਕਰਨੇ ਪੈਣਗੇ ਗੂਗਲ ਤੇ, ਹੈ ਨਾ ਜੀ?
ਹਾਂਜੀ, ਗੂਗਲ ਤੇ ਪੈਸੇ।
ਤੁਹਾਡੇ ਖਾਤੇ ਵਿੱਚ ਪੈਸੇ ਆ ਜਾਣਗੇ, ਜਿਹੜੀ ਵੈਰਾਈਟੀ ਚਾਹੀਦੀ ਹੈ, ਜਿਵੇਂ ਕਿ ਇਹਨਾਂ ਨੂੰ ਤੁਹਾਨੂੰ ਕਿਸੇ ਨੇ ਵੀ ਤੁਸੀਂ ਲੈ ਸਕਦੇ ਹੋ, ਜਿਵੇਂ ਕਿ ਅਚਾਰ ਵਗੈਰਾ ਹੋ ਗਿਆ, ਤੇ ਉਸਦਾ ਕੋਈ ਖਰਚਾ ਅਲੱਗ ਲੱਗੂਗਾ ਜਾਂ ਉਹੀ ਸੇਮ?
ਨਹੀਂ, ਹੋਮ ਡਿਲੀਵਰੀ ਦੇ ਦਈਦੀ ਹੈ ਜੀ, ਕੋਈ ਖਰਚਾ ਨਹੀਂ।
ਠੀਕ ਆ ਜੀ, ਬਹੁਤ ਵਧੀਆ ਗੱਲ ਹੈ ਜੀ ਜਗਤਾਰ।
ਅਦਰਕ ਹੈ ਨਹੀਂ ਵੀਰੇ, ਅੱਧਾ ਕਿਲੋ, ਕਿਲੋ ਆ।
ਹਾਂਜੀ ਮਾਤਾ ਜੀ, ਤੁਸੀਂ ਵੀ ਮਾੜੀ ਜਿਹੀ ਜਾਣਕਾਰੀ ਦਿਓਗੇ?
ਕਿਲੋ 250।
ਥੋੜ੍ਹੀ ਜਾਣਕਾਰੀ ਦੇ ਦੋਗੇ ਜੀ?
ਅਸੀਂ ਨਾ ਆਪ ਘਰ, ਸਾਰੇ ਘਰ ਦੇ ਤਿਆਰ ਕਰਦੇ ਆਂ ਆਪ ਸਾਰੇ।
ਅੱਛਾ ਜੀ, ਬਹੁਤ ਵਧੀਆ ਗੱਲ ਹੈ ਜਿਹੜੀ ਤੁਸੀਂ ਆਪ ਚੀਜ਼ ਤਿਆਰ ਕਰਦੇ ਹੋ, ਆਪਣੇ ਹੱਥਾਂ ਨਾਲ ਤਿਆਰ ਕਰਦੇ ਹੋ, ਹੈ ਨਾ ਜੀ?
ਹਾਂਜੀ, ਆਪ ਸਾਰੇ ਕਰਵਾਉਂਦੇ ਹਾਂ ਅਸੀਂ।
ਜਿਹੜੀ ਆਪਾਂ ਆਪਣੇ ਹੱਥਾਂ ਨਾਲ ਤਿਆਰ ਕਰਨੀ ਆ, ਪਿਆਰ ਨਾਲ ਚੀਜ਼ ਕਰਨੀ ਆ ਤਿਆਰ, ਉਹਦਾ ਸਵਾਦ ਹੀ ਵੱਖਰਾ ਨਾਲੇ।
ਹਾਂਜੀ, ਹਾਂਜੀ। ਵੱਖਰਾ ਹੁੰਦਾ ਹਾਂ।
ਹੈ ਨਾ ਜੀ?
ਹਾਂਜੀ, ਖੁਦ ਆਪਦੇ ਮਸਾਲੇ ਆਪ ਪੀਹ ਕੇ ਹੱਥੀਂ।
ਅੱਛਾ, ਕਿਹੜੇ ਕਿਹੜੇ ਅਚਾਰ ਤਿਆਰ ਕਰਦੇ ਹੋ ਬੀਬੀ ਜੀ ਤੁਸੀਂ?
ਅਚਾਰ ਜੀ ਸਾਰੇ, ਅੰਬ, ਨਿੰਬੂ, ਮਿਰਚਾਂ, ਗਲਗਲਾਂ, ਜੋ ਵੀ ਅਚਾਰ
ਮਾੜਾ ਜਿਹਾ ਦਿਖਾ ਦਿਓ, ਦੱਸ ਦਿਓ ਮਾੜਾ ਜਿਹਾ ਇਹਦੇ ਚ।
ਆ ਦੇਖੋ ਡੇਲਿਆਂ ਦਾ।
ਹਾਂਜੀ, ਇਹ ਡੇਲਿਆਂ ਦਾ ਅਚਾਰ ਹੋ ਗਿਆ ਇਹ।
ਗਲਗਲ ਦਾ।
ਅੱਛਾ, ਗਲਗਲ ਦਾ ਹੈ।
ਹਾਂਜੀ, ਆ ਮੁਰੱਬਾ ਆ ਗਿਆ। ਬਾਕੀ ਸ਼ਹਿਦ ਆਪਣਾ ਘਰ ਦਾ ਹੀ ਆ।
ਹਾਂਜੀ, ਜਿਵੇਂ ਬਾਪੂ ਜੀ ਦੱਸ ਰਹੇ ਨੇ, ਕਹਿੰਦੇ ਵਿੱਚ ਸਿਹਤ ਬਣਾ ਕੇ ਕਰਦੇ ਹੋ ਨਾ ਤਿਆਰ।
ਹਾਂਜੀ, ਆਹ ਸ਼ਹਿਦ ਵਾਲਾ ਹੀ ਆ ਜੀ।
ਅੱਛਾ ਜੀ, ਇਹਨਾਂ ਦਾ ਕੀ ਪ੍ਰਾਈਸ ਹੈ ਇਹਨਾਂ ਦਾ?
ਇਹਨਾਂ ਦਾ ਹੈਗਾ ਜੀ 100 ਰੁਪਏ ਦਾ।
ਅੱਛਾ ਜੀ।
250 ਗ੍ਰਾਮ।
ਅੱਛਾ ਜੀ।
ਇਹ ਹੈਗਾ 200 ਦਾ।
ਅੱਛਾ ਜੀ, ਜਿਵੇਂ 110 ਰੁਪਏ ਪ੍ਰਾਈਸ ਆ ਲਿਖਿਆ ਵਾ ਨਾ, 250 ਗ੍ਰਾਮ ਆ ਇਹ ਉੱਪਰ ਲਿਖਿਆ ਵਾ ਜਿਹੜਾ ਇਹ, ਤੇ 110 ਦਾ, ਠੀਕ ਹੈ ਜੀ, ਇਹ ਪ੍ਰਾਈਸ ਇਹਨਾਂ ਦਾ ਲਿਖਿਆ ਹੋਇਆ।
ਹਾਂਜੀ।
ਤੇ ਕੁਆਲਿਟੀ ਆ ਹਨਾ। ਚੱਕਰ ਤਾਂ ਇਹ ਆ, ਬਾਪੂ ਜੀ ਉਹਨਾਂ ਨੇ ਆਪਣਾ ਮੋਬਾਈਲ ਨੰਬਰ ਵਿੱਚ ਦੱਸ ਦਿਆ, ਬਾਕੀ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਕਿਸੇ ਨੇ ਖਰੀਦਣੀ ਹੋਵੇ ਚੀਜ਼ ਆ। ਤੇ ਬਾਕੀ ਆਪਣੀ ਸ਼ਾਪ ਵਗੈਰਾ ਕਿਹੜੀ ਜਗ੍ਹਾ ਜੀ ਤੁਹਾਡੀ?
ਦੇਤਵਾਲ ਜੀ।
ਦੈਤਵਾਲ।
ਹਾਂਜੀ।
ਇੱਥੋਂ ਕਿੰਨੇ ਕਿਲੋਮੀਟਰ ਪੈਂਦਾ ਲੁਧਿਆਣੇ ਤੋਂ ਜੀ?
ਇੱਥੇ ਹੋਊ ਸਾਰਾ ਪੰਜ ਸੱਤ ਆ, ਦੂਜੀ ਇੱਕ ਕੋਲ ਹੀ ਆ।
ਕਿਹੜੇ ਰੋਡ ਤੇ ਜੀ?
ਐਰੋ ਕੰਪਨੀ ਦੇ ਵਿੱਚ, ਆਹ ਨਹਿਰ ਦੇ ਪਰਲੇ ਪਾਸੇ।
ਠੀਕ ਆ ਜੀ, ਲੁਧਿਆਣੇ ਵਿੱਚ ਹੀ ਪੈਂਦਾ ਜੀ।
ਹਾਂਜੀ।
ਹਾਂ, ਠੀਕ ਆ ਜੀ, ਬਹੁਤ ਧੰਨਵਾਦ ਮਾਤਾ ਜੀ, ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਆ। ਹਾਂਜੀ ਹਾਂਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਮਿਲ ਕੇ। ਚੰਗਾ ਜੀ ਬਾਪੂ ਜੀ।